ਤੂੰ ਮੈਂ ਮਿਲਦੇ ਹਰ ਸਰਵ ਹੂੰ ਜੈ ਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੂਧ ਛਾਰੈ ਤੂੰ ਸਭ ਹੀ ਤੇ ਰਹਤ ਦਾਰਾਮ ਜਾਨਤ ਪੇਦ ਪੇਦ ਅਰ ਆਲ ਮਨਨਕਾਰ ਨਨਮਕਾਰ ਨਨਲਾਮ ਆਦਨੀ ਲਨਾਦ ਸੰਤਾਂ ਕਾ ਮੂਡ ਚਾਰਤ ਪੇਦਾ ਜਕ ਪੇਵਨ ਪਾਵਤ ਬੇਦਾ ਤਾ ਕੋ ਕਿਰਪਾ ਹਰ ਗਨ ਮਾਨ ਤਾ ਮੂਣ ਕਛ ਪੇਦ ਨਾ ਜਾਣਤ ਮਾਨ ਦੇਵ ਕੋ ਕਹਿ ਤਸਦਾਸ਼ ਨਿਰੰਕਾਰ ਕਾ ਚਿੰਤ ਨਹੀਂ ਪੇਵਿਆ ਪਪਤੀ ਬੁਧ ਹੈ ਜੇਤੀ ਵਰਨ ਤਿਨ ਤਿਨ ਤੁਹਿ ਤੇਤੀ ਤੁਮਰ ਲਖ ਨ ਜਾਇ ਪਸਾਰਾ ਕਹਿ ਵਿਦੁ ਸਜਾ ਪ੍ਰਥਮ ਸੰਸਾਰ ਆਇ ਏਕੈ ਰੂਪ ਅਨੂਪ ਸਰੂਪਾ ਰੰਗਿਓ ਰਾਵਹਿ ਕਹੀ ਭੂਪਾ ਅੰਡ ਜੇ ਦਿਸੈ ਤਿਸੈ ਕੀਨੀ ਉਤਪਤ ਖਾਨ ਬਹੁਰ ਰਚਿ ਦੀਨੀ ਕਹਹੁ ਫੂਲ ਰਾਜਾ ਹਰਿ ਬੈਠਾ ਕਹਹੁ ਜਿਨਿ ਮਿਟਿ ਭਇਓ ਸਭਿ ਤੇ ਪੈਠਾ

ਕਿਰਪਾ ਦ੍ਰਿਸ਼ਟਾ ਜਿਨ ਜਾਹਿਰ ਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿਤ ਸਦ ਕਰਮ ਸਭ ਹੋਈ ਦੁਸ਼ਟ ਸਾਸ ਉਸ ਕੈਨ ਕੋਈ ਇਕ ਬਾਤ ਜਿਤ ਮੈਂ ਸੰਤਾਰਾ ਕਲ ਫਾਸਤੇ ਤਾ ਹੀ ਉਬਾਰਾ ਜਨਨ ਨਾਮ ਤਾਰੋ ਕਹਾ ਦਰ ਤੇ ਰਹਾ ਖੜਕ ਕੇ ਮੈਂ ਸਿਨ ਤਿਹਾਰੀ ਆਪ ਆਦਲ ਹੋ ਬਾਰੀ ਸਰਬ ਤੋਰ ਮੋਹ ਸਾਈ ਦੁਸ਼ਤੋਕ ਤੇ ਲਿਹ ਬਚਾਈ

ਨਮਸਕਾਰ ਤਸੀਹ ਖੁਮਾਰੀ ਸਤਲ ਪ੍ਰਜਾਨ ਆਪ ਸਵਾਰੀ ਸਿਕਨ ਕੋ ਸੁਨੁ ਸੁਖ ਦਿਓ ਸਤਰੰਗ ਕੋ ਕਲਮੋਂ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਕਲੇ ਬੁਰੀ ਕੀ ਪੀਰ ਪਛਾਨਨ ਚੀਤੀ ਤੇ ਕੁਤਰੇ ਅਸਤ ਬੁਲਾ ਸਭ ਪਰ ਕਿਰਪਾ ਦੇ ਚ ਕਰਫ ਬੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਕ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪੜ ਪਟ ਕੀ ਜਾਣੇ ਜਬ ਉਦ ਕਰ ਕਰਾ ਕਰ ਤਾਰਾ ਪ੍ਰਜਾਤਰ ਤਬ ਦੇਹ ਅਫਾਰਾ ਜਬ ਆਕਰਖ ਕਰਤੋ ਹ ਕਬ ਹੂੰ ਤੂੰ ਮੈਂ ਮਿਲ ਦੇਹ ਤਰਸਬ ਹੂੰ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੂਧ ਉਚਾਰੈ ਤੂੰ ਸਭੀ ਤੇ ਰਹਤ ਰਾਲਮ ਜਾਨਤ ਪੇਦ ਪੇਦ ਅਰ ਆਲਮ ਨਰਨਕਾਰ ਨਰੰਮਕਾਰ ਨਰਲੰਬ ਆਦਨੀ ਲਨਾਦ ਸੰਤੰਕਾ ਮੂਡ ਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾ ਕੋ ਕਿਰਪਾ ਹਰਨ ਮਾਨ ਤਾ ਮੂਨ ਕਛ ਪੇਦ ਨਾ ਜਾਣ ਆਤਮਾਨ ਦੇਵ ਕੋ ਕਹਿ ਤਸਦਾ ਸਿ ਨਰਗੰਕਾਰ ਕਾ ਚਿਮਤ ਨਹਿ ਪੇਵਿਆ ਪਪਤੀ ਬੁਧਹਿ ਜੇਤੀ ਵਰਨ ਧਿੰਨ ਤਨ ਤੁਹ ਤੇ ਤਿਤ ਮਰ ਲਖਨਾ ਜਾਏ ਪਸਾਰਾ ਕਹਿ ਬਦਸਾ ਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪਸ ਰੂਪਾ ਰੰਗ ਪਿਓ ਰਾਵਕ ਹੀ ਪੂਪਾ ਅੰਡ ਜੇਦ ਸਿੱਧ ਜੀ ਕੀਨੀ ਉਦ ਖਾਨਮ ਹਰ ਰਚਦੀਨ ਨੇ ਕਹੋਂ ਫੂਲ ਰਾਜਾ ਹਵੇ ਬੈਠਾ ਗੋਮਿੰਟ ਪਿਓ ਸੰਗ ਤੇ ਬੈਠਾ

कृपा दृष्टा जिन जाहिं हरहो अंके ताप नखमू हरहो रिद सिध कर्मो शुभ होई दुष्ट शाश्व सकन कोई एक बार जपना संतारा खाल फास्ते ताहि बारा जनर नाम थारो कहा दर्द दुखते रह खड़के मैं सुन तिहारी आप आदा लेहु बारी सर्व तोर मोह सहाय दुष्ट दुख ते लेहु बचाई

ਨਮਸਕਾਰ ਕਸੀ ਖਮਾਰੀ ਸਤਲ ਪ੍ਰਜਾਣੀ ਆਪ ਸਵਾਰੀ ਸਿਕਨ ਕੋ ਸੁਖ ਨੂੰ ਸੁਖ ਦਿਓ ਸਤਰਨ ਕੋ ਫਲ ਮੋਬਤ ਕੀਓ ਕਾਟ ਕਟ ਕੇ ਅੰਤਰ ਕੀ ਜਾਨ ਅੰਤ ਕਲੇ ਪੁਰ ਕੀ ਪੀਰ ਪਛਾਨਨ ਚੀ ਤੀਤੇ ਕੁਤਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਕ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪੜ ਪਟ ਕੀ ਜਾਣੇ ਜਬ ਉਦ ਕਰ ਕਰਾ ਕਰ ਤਾਰਾ ਪ੍ਰਜਾਤਰ ਤਬ ਦੇਹ ਅਫਾਰਾ ਜਾਬਿਆ ਕਰਹ ਕਰਤੋ ਹ ਕਬ ਹੂੰ ਤੂੰ ਮੈਂ ਮਿਲ ਦੇਹ ਤਰਸਬ ਹੂੰ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੂਧ ਥਾਰੈ ਤੂੰ ਸਭੀ ਤੇ ਰਹਤ ਰਾਲਮ ਜਾਨਤ ਪੇਦ ਪੇਦ ਅਰ ਆਲਮ ਨਰਨਕਾਰ ਨਰੰਬਕਾਰ ਨਰਨਾਮ ਆਦਨੀਲ ਨਾਦ ਸੰਤੰਕਾ ਮੂੰਡ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾ ਕੋ ਕਿਰਪਾ ਹਰ ਗਨ ਮਾਨ ਤਾ ਮੂਨ ਕਛ ਪੇਦ ਨਾ ਜਾਣ ਆਤਮਾਨ ਦੇਵ ਕੋ ਕਹਿ ਤਸਦਾ ਸਿ ਨਰਗੰਕਾਰ ਕਾ ਚਿਮਤ ਨਹਿ ਪੇਵਿਆ ਪਪਤੀ ਬੁਧਹਿ ਜੇਤੀ ਵਰਨ ਧਿਨ ਤਨ ਤੁਹ ਤੇ ਤਿਤ ਮਰ ਲਖਨਾ ਜਾਏ ਪਸਾਰਾ ਕਹਿ ਬਦਸਾ ਜਾ ਪ੍ਰਥਮ ਸੰਸਾਰ ਆਇ ਇਕ ਰੂਪ ਅਨੂਪਸ ਰੂਪਾ ਰੰਗ ਪਿਓ ਰਾਵਕ ਹੀ ਪੂਪਾ ਅੰਡ ਜੇਦ ਸਿੱਧ ਜਕੀਨੀ ਉਦ ਖਾਨਮ ਹਰ ਰਚ ਦੀਨ ਨੇ ਕਹ ਹੂੰ ਫੂਲ ਰਾਜਾ ਹਵੇ ਬੈਠਾ ਗੋਮੰਦ ਤੇ ਉਸ ਸੰਗ ਤੇ ਕੈਠਾ

ਕਿਰਪਾ ਦ੍ਰਿਸ਼ਟਾ ਜਿਨ ਜਾਹਿਰ ਹਰ ਹੋ ਤਾਂ ਕੇ ਤਾਪ ਨਕ ਮੋਹਰ ਹੋ ਰਿਤ ਸਿਦ ਕਰਮ ਸਭ ਹੋਈ ਤੁਸ਼ਟ ਸਾਸ ਉਸ ਕੈ ਨ ਕੋਈ ਇਕ ਬਾਦ ਜਿਤ ਮੈਂ ਸੰਤਾਰਾ ਕਲ ਫਾਸਤੇ ਤਾ ਹੋ ਬਾਰਾ ਜਨਨ ਨਾਮ ਤਾਰੋ ਕਹਾ ਦਰ ਦੁਖ ਤੇ ਰਹਾ ਖੜਕ ਕੇ ਮੈਂ ਸੁਣ ਤਿਹਾਰੀ ਆਪ ਆਦਲ ਹੋ ਬਾਰੀ ਸਰਬ ਤੋਰ ਮੋਹ ਸਾਈ ਦੁਸ਼ਤੋਕ ਤੇ ਲਿਹ ਬਚਾਈ

ਨਮਸਕਾਰ ਸਤਿਖਉਮਾਰੀ ਸਤਲ ਪ੍ਰਜਾਹੀ ਆਪ ਸਵਾਰੀ ਸੁਖੰਕੋਸ਼ ਬਨੁ ਸੁਖ ਦਿਓ ਸਤਰਨ ਕੋ ਪਲ ਮੁਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਣ ਚ ਪਲੇਪੁਰ ਕੀ ਪੀਰ ਪਛਾਨਨ ਚ ਤੀਤੇ ਤ੍ਰਇਅਸ ਤੁਲਾ ਸਭ ਪਰ ਕਿਰਪਾ ਅਦ੍ਰਿਸ਼ਟ ਕਰ ਬਲਾਸਤਨ ਦੁਖ ਪਾਏ ਤੇ ਦੁਖੀ ਸੁ ਖਾਏ ਸਾਧਕ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਹੈ ਕਟ ਕਟ ਕੇ ਪੜ ਪਟ ਕੀ ਜਾਣੈ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਫਾਰਾ ਜਾਬਿਆ ਕਰਤ ਹੁਕਮ ਤੂੰ ਮੈ ਮਿਲ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਵ ਧਾਰੇ ਆਪ ਆਪਣੀ ਬੂਝ ਛਾਰੇ ਤੂੰ ਸਭ ਹੀ ਤੇ ਰਹਤ ਦਾਰਾਮ ਜਾਨਤ ਪੇਦ ਪੇਦ ਅਰ ਆਲਮ ਨਰਨਕਾਰ ਨਰੰਭਕਾਰ ਨਰਲਮ ਆਦ ਨੀਲ ਨਾਦ ਸੰਤਾਂ ਕਾ ਮੂੰਡ ਉਚਾਰਤ ਪੇਦਾ ਜਾਗ ਕੋ ਪੇਵਨ ਪਾਵਤ ਬੇਦਾ ਤਾ ਕੋ ਕਿਰਪਾ ਹਰ ਗਨਮਾਨ ਤਾ ਮੂਨ ਕਛ ਪੇਤ ਨਾ ਜਾਣਤ ਮਾਨ ਦੇਵ ਕੋ ਕਹਿ ਤਸਦਾ ਸ਼੍ਰੀ ਨਰਾ ਗੰਕਾਰ ਕਾ ਚਿਮਤ ਨਹਿ ਪੇਵਿਆ ਪਪਤੀ ਬੁਧਹਿ ਜੇਤੀ ਵਰਨਤ ਥਿੰਨ ਤਨ ਤੁਹ ਤੇ ਤੀਤ ਮਾਰ ਲਖ ਨਾ ਜਾਏ ਪਸਾਰਾ ਕਹਿ ਬਿਦਸਾ ਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਪਿਓ ਰਾਵਕ ਹੀ ਪੂਪਾ ਅੰਨ ਦੇਦ ਸਿਤ ਜਕੀਨੀ ਉਦਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹਵੇ ਬੈਠਾ ਖੁਸ਼ਮਿੰਟ ਪਿਓ ਸੰਗ ਤੇ ਕੈਠਾ تین پگ پریہارے ਕਿਰਪਾ ਦ੍ਰਿਸ਼ਟਾ ਜਿਨ ਜਾਹਿਰ ਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿਤ ਸਿਦ ਕਰਮ ਸਭ ਹੋਈ ਦੁਸ਼ਟ ਸਾਸ ਉਸ ਕੈ ਨ ਕੋਈ ਇਕ ਬਾਦ ਜਿਤ ਮੈਂ ਸੰਪਾਰਾ ਕਲ ਫਾਸਤੇ ਤਾ ਹੈ ਉਬਾਰਾ ਜਨਨ ਨਾਮ ਤਾਰੋ ਕਹਾ ਦਰ ਤੇ ਰਹਾ ਖੜਕ ਕੇ ਮੈਂ ਸੁਨ ਤਿਹਾਰੀ ਆਪ ਆਦ ਲਿਹੋ ਬਾਰੀ ਸਰਬ ਤੋਰ ਮੋਹ ਸਾਈ ਦੁਸ਼ਤੋਕ ਤੇ ਲਿਹੋ ਬਚਾਈ

ਨਮਸਕਾਰ ਤੁਸੀਂ ਖੁਮਾਰੀ ਸਤਲ ਪ੍ਰਜਾ ਜੀ ਆਪ ਸਵਾਰੀ ਸਿਲਕਨ ਕੋ ਸੁਖ ਨੂੰ ਸੁਖ ਦਿਓ ਸਤਰਨ ਕੋ ਫਲ ਮੋਬਤ ਕੀਓ ਕਾਟ ਕਟ ਕੇ ਅੰਤਰ ਕੀ ਜਾਨ ਜਪਲੇ ਬੁਰ ਕੀ ਪੀਰ ਪਛਾਨਨ ਚੀਤੀ ਤੇ ਕੁਤਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਕ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪੜ ਪੱਟੀ ਜਾਣੈ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਫਾਰਾ ਜਬ ਆਕਰਹ ਕਰਤ ਹੁਕਮ ਹੂੰ ਤੂੰ ਮੈਂ ਮਿਲ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਵ ਧਾਰੇ ਆਪ ਆਪਣੀ ਬੂਧ ਉਚਾਰੇ ਤੂੰ ਸਭ ਹੀ ਤੇ ਰਹਤ ਦਾਰਾਮ ਜਾਨਤ ਪੇਦ ਪੇਦ ਅਰ ਆਲਮ ਨਰਨਕਾਰ ਨਰੰਬਕਾਰ ਨਰਲੰਬ ਆਦਨੀ ਲਨਾਦ ਸੰਤੰਕਾ ਮੂਡ ਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾ ਕੋ ਕਿਰਪਾ ਹਰ ਗਨਮਾਨ ਤਾ ਮੂਣ ਕਛ ਪੇਤ ਨਾ ਜਾਣਤ ਮਾਨ ਦੇਵ ਕੋ ਕਹਿ ਤਸਦਾ ਸ੍ਰੀ ਨਰਾ ਗੰਕਾਰ ਕਾ ਚਿਨਤ ਨਹਿ ਪੇਵਿਆ ਪਪਤੀ ਬੁਧਹਿ ਜੇਤੀ ਵਰਨਤ ਥਿੰਨ ਤੁਹ ਤੇ ਤਿਤ ਮਰ ਲਖ ਨਾ ਜਾਏ ਪਸਾਰਾ ਕਹਿ ਬਿਦਸਾ ਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਪਿਓ ਰਾਵਕ ਹੀ ਪੂਪਾ ਅੰਨ ਦੇਦ ਸਿਧ ਜਕੀਨੀ ਉਦਖਾਨ ਬਹੁ ਰਚ ਦੀਨ ਨੇ ਕਹਉ ਫੂਲ ਰਾਜਾ ਹਵੇ ਬੈਠਾ ਖੁਸ਼ਮਿੰਟ ਪਿਓ ਸੰਗ ਤੇ ਬੈਠਾ تین پگ پریہارے ਪਾ ਦ੍ਰਿਸ਼ਟੰ ਜਾਹਿ ਰਹੋ ਅੰਕੇ ਤਾਪ ਨਖਮ ਹਰ ਹੋ ਰਿਦ ਸਦ ਕਰਮੋ ਸੁਭ ਹੋਈ ਤੁਸ਼ਕ ਸ਼ਾਸਿ ਸਕੇ ਨ ਕੋਈ ਇਕ ਬਾਦ ਜੁਕ ਮੈਂ ਸੰਤਾਰਾ ਖਲ ਫਾਸਤੇ ਤਾ ਹਿਬਾਰਾ ਜਨਨ ਨਾਮ ਤਾਰੋ ਕਹਾ ਦਰਦ ਸੁਖ ਤੇ ਰਹਾ ਖੜਕ ਕੇ ਮੈਂ ਸੁਣ ਤਿਹਾਰੀ ਆਪ ਆਦ ਲਿਹੁ ਬਾਰੀ ਸਰਬ ਤੋਰ ਮੋ ਹੁ ਸਾਈ ਦੁਸ਼ਤ ਦੁਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ